ਸੋ ਇਹਦਾ ਮਤਲਬ ਤਾਂ ਇਹ ਹੋਇਆ ਵੀ ਆਪਾਂ ਸਾਰੇ chamar ਆ, ਕੋਈ ਪੀਐਮ ਹੋਵੇ, ਸੀਐਮ ਹੋਵੇ, ਵੱਡੇ ਤੋਂ ਵੱਡੇ ਲੈਵਲ ਵਾਲਾ ਬੰਦਾ ਵੀ ਮਿੱਤਰੋ chamar ਹੈ।
chamar ਹੈ, ਚਾਹੇ ਉਹ ਰੰਕ ਹੋਵੇ, ਚਾਹੇ ਰਾਜਾ ਹੋਵੇ, ਚਾਹੇ ਫਕੀਰ ਹੋਵੇ, ਚਾਹੇ ਜੋਗੀ ਹੋਵੇ, ਸਾਰੇ ਹੀ chamar ਨੇ।
ਮਿੱਤਰੋ, koun ne guru ravidas ji? ਕਈ ਲੋਕ ਕਹਿੰਦੇ ਨੇ ਉਹ chamar ਨੇ, ਤੇ ਮਿੱਤਰੋ ਕਈ ਲੋਕ ਕਹਿੰਦੇ ਨੇ ਉਹ ਜੁੱਤੀਆਂ ਗੰਢਦੇ ਨੇ।
ਹਾਂਜੀ, chamar ਸ਼ਬਦ ਦੀ ਮਹੱਤਤਾ ਹੈ ਜੀ।
ਹਾਂਜੀ,
chamar ਸ਼ਬਦ ਦਾ ਮਤਲਬ ਹੈ ਚਿੱਚਾ ਚੰਮ, ਮਮਾ ਮਾੜ ਮਾਸ, ਐੜਾ ਅਸਥੀਆਂ ਤੇ ਰਾਰਾ ਰਤ। ਇਹਨਾਂ ਚੌਹਾਂ ਚੀਜ਼ਾਂ ਦਾ ਹਰ ਇੱਕ ਮਨੁੱਖ ਬਣਿਆ ਹੋਇਆ ਹੈ, ਜੋ ਹੱਸਦਾ, ਖੇਡਦਾ, ਬੋਲਦਾ, ਚੱਲਦਾ, ਚਾਹੇ ਉਹ ਜੀਵ ਜੰਤੂ, ਚਾਹੇ ਉਹ ਪੰਛੀ ਹੈ, ਇਹਨਾਂ ਦੇ ਬਣੇ ਹੋਏ ਨੇ ਜੀ।
ਠੀਕ ਹੈ।
ਇਸ ਸ਼ਬਦ ਨੂੰ chamar ਸ਼ਬਦ ਬੋਲਿਆ ਗਿਆ ਹੈ। ਗੁਰਬਾਣੀ ਦੇ ਵਿੱਚ ਵੀ ਸਾਰੇ ਸੰਸਾਰ ਨੂੰ ਸ਼ਬਦ ਬੋਲਿਆ chamar ਦੇ ਨਾਲ ਸੰਬੰਧਿਤ ਕੀਤਾ ਗਿਆ ਹੈ। ਕਬੀਰ ਸਾਹਿਬ ਨੇ ਗੁਰਬਾਣੀ ਵਿੱਚ ਫਰਮਾਇਆ, ਚੰਮ ਮਾਸ ਔਰ ਰਕਤ ਕਾ ਤਨ ਕਾ ਬਣਾ ਆਕਾਰ, ਅੱਖ ਪਸਾਰੇ ਦੇਖ ਲੋ ਸਾਰਾ ਜਗਤ chamar. ਗੁਰਬਾਣੀ ਦੇ ਵਿੱਚ ਵੀ ਲਿਖਿਆ ਹੋਇਆ, ਕਬੀਰ ਸਾਹਿਬ ਦਾ ਪ੍ਰਮਾਣ ਹੈ ਜੀ।
ਸੋ ਇਹਦਾ ਮਤਲਬ ਤਾਂ ਇਹ ਹੋਇਆ ਵੀ ਆਪਾਂ ਸਾਰੇ chamar ਆ, ਕੋਈ ਪੀਐਮ ਹੋਵੇ, ਸੀਐਮ ਹੋਵੇ, ਵੱਡੇ ਤੋਂ ਵੱਡੇ ਲੈਵਲ ਵਾਲਾ ਬੰਦਾ ਵੀ ਮਿੱਤਰੋ chamar ਹੈ।
chamar ਹੈ, ਚਾਹੇ ਉਹ ਰੰਕ ਹੋਵੇ, ਚਾਹੇ ਰਾਜਾ ਹੋਵੇ, ਚਾਹੇ ਫਕੀਰ ਹੋਵੇ, ਚਾਹੇ ਜੋਗੀ ਹੋਵੇ, ਸਾਰੇ ਹੀ chamar ਨੇ।
ਸੋ ਸਾਰੇ ਹੀ chamar ਹੈ।
ਹਾਂਜੀ।
ਸੋ guru ravidas ji ਦੇ ਜੀਵਨ ਬਾਰੇ ਥੋੜ੍ਹਾ ਜਿਹਾ ਸਾਨੂੰ ਦੱਸੋ।
guru ravidas ji ਮਹਾਰਾਜ ਦੇ ਜੀਵਨ ਬਹੁਤ ਹੀ ਕ੍ਰਾਂਤੀਕਾਰੀ ਸੀ। ਉਹਨਾਂ ਦੀ ਬਹੁਤ ਉੱਚੀ ਤੇ ਸੁੱਚੀ ਸੋਚ ਦੇ ਮਾਲਕ ਸਨ। ਉਹ ਸਾਰੇ ਸੰਸਾਰ ਨੂੰ ਚੜ੍ਹਦੀ ਕਲਾ ਵਿੱਚ ਦੇਖਣਾ ਚਾਹੁੰਦੇ ਸੀ। ਜਿਵੇਂ ਉਹਨਾਂ ਨੇ ਗੁਰਬਾਣੀ ਦੇ ਵਿੱਚ ਹੀ ਫਰਮਾਇਆ, ਆਪਣੇ ਮੁਖਾਰਬਿੰਦ ਤੋਂ ਇੱਕ ਬਰਾਬਰਤਾ ਦਾ ਸੁਨੇਹਾ ਵੀ ਦਿੱਤਾ ਕਿ ਜਿਵੇਂ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟੇ ਬੜੇ ਸਭ ਸਮ ਵਸੇ, ਰਵਿਦਾਸ ਰਹੇ ਪ੍ਰਸੰਨ। ਫਿਰ ਉਹਨਾਂ ਨੇ ਨਾਲ ਇਹ ਆਖਿਆ, ਇੱਕ ਬੇਗਮਪੁਰਾ ਸ਼ਹਿਰ, ਇੱਕ ਬੇਗਮਪੁਰਾ ਰਾਜ, ਇੱਕ ਬੇਗਮਪੁਰਾ ਸੰਸਾਰ ਵਸਾਉਣਾ ਹੈ। ਜਿੱਦਾਂ ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਦੋ ਨਾਹੀ ਤੈ ਠਾਉ, ਨਾ ਤਸਵੀਸ ਖਰਾਜ ਨਾ ਮਾਲ, ਖੌਫ ਨਾ ਖਤਰਾ ਨਾ ਤਰਸ ਜਵਾਲ। ਅਬ ਮੋਹਿ ਖੂਬ ਵਤਨ ਹੈ ਭਾਈ, ਊਹਾਂ ਖੈਰ ਸਦਾ ਮੇਰੇ ਭਾਈ, ਕਾਇਮ ਦਾਇਮ ਸਦਾ ਪਾਤਸ਼ਾਹੀ, ਦੋ ਮਨ ਏਕ ਸੇਮ ਸੋ ਆਈ, ਅਬਾਦਾਨ ਸਦਾ ਮਸ਼ਹੂਰ, ਊਹਾਂ ਗਨੀ ਵਸੇ ਮਮੂਰ, ਤਿਉ ਤਿਉ ਸੈਰ ਕਰੇ ਜੋ ਪਾਵੇ, ਮਹਿਲ ਮਹਿਲ ਨ ਕੋ ਅਟਕਾਵੇ, ਕਹੇ ਰਵਿਦਾਸ ਖਲਾਸ ਚਮਾਰਾ, ਜੋ ਹਮ ਸੈਰੀ ਸੋ ਮੀਤ ਹਮਾਰਾ। ਇਹ ਗੁਰੂ ਸਾਹਿਬ ਦਾ ਪ੍ਰਮਾਣ ਹੈ ਬਰਾਬਰਤਾ ਦਾ। ਇੱਕ ਜਿੱਥੇ ਇਹੋ ਜਿਹੇ ਸੰਸਾਰ ਵਸਦਾ ਹੋਵੇ ਜਿੱਥੇ ਕਿਸੇ ਨੂੰ ਕੋਈ ਨਫ਼ਰਤ ਨਾ ਹੋਵੇ, ਪਿਆਰ ਹੋਵੇ, ਬਰਾਬਰ ਹੋਵੇ, ਕਿਸੇ ਨੂੰ ਟੈਕਸ ਦਾ ਡਰ ਨਾ ਹੋਵੇ, ਕਿਸੇ ਰਾਜੇ ਮਹਾਰਾਜਾ ਦਾ ਕੋਈ ਈਨ ਨਾ ਹੋਵੇ, ਪ੍ਰੇਮ ਭਾਵਨਾ ਹੀ ਪ੍ਰੇਮ ਭਾਵਨਾ ਵਸਦੀ ਹੋਵੇ, ਇਨਸਾਨੀਅਤ ਵਸਦੀ ਹੋਵੇ।
ਸੋ ਸਾਰੇ ਪਾਸੇ ਇਨਸਾਨੀਅਤ ਹੀ ਇਨਸਾਨੀਅਤ ਹੋਵੇ। ਸੋ ਨਾਲੇ ਕਈ ਲੋਕ ਕਹਿੰਦੇ ਨੇ ਵੀ ਉਹ ਜੁੱਤੀਆਂ ਗੰਢਦੇ ਨੇ, ਜੁੱਤੀਆਂ ਗੰਢਦੇ ਨੇ। ਮਾੜਾ ਜਿਹਾ ਤੁਸੀਂ ਦੱਸੋ ਵੀ ਜੁੱਤੀਆਂ ਗੰਢਦੇ ਦਾ ਮਤਲਬ ਕੀ ਹੋਇਆ?
ਜੁੱਤੀਆਂ ਗੰਢਦੇ ਦਾ ਭਾਵ ਇਹ ਹੈ ਜੀ, ਉਹ ਚਮਾਰ ਜਾਤੀ ਦੇ ਵਿੱਚ ਪੈਦਾ ਹੋਏ ਸੀ, ਉਸ ਵੇਲੇ ਦੀ ਅਖੌਤੀ ਚਮਾਰ ਜਾਤੀ। ਹਾਂਜੀ, ਕਿਉਂਕਿ ਉਹਨਾਂ ਨੇ ਆਪਣੇ ਸ਼ਬਦਾਂ ਦੇ ਵਿੱਚ ਵੀ ਫਰਮਾਇਆ, ਚਮਰੱਟਾ ਗਾਂਠ ਨਾ ਜਾਣੂ ਲੋਕ ਗਠਾਏ ਬਨੂ, ਆ ਨਹੀਂ ਜੋ ਧੁੱਪ ਨਹੀਂ ਰੰਬੀ ਥਮ ਰੂਪ। ਮੈਂ ਤਾਂ ਕਹਿੰਦੇ ਮਤਲਬ ਲੋਕੀ ਮੈਨੂੰ ਕਹਿੰਦੇ ਜੋੜੇ ਗੰਢਦਾ, ਪਰੰਤੂ ਮੈਂ ਤਾਂ ਜੋੜੇ ਗੰਢਦਾ ਹੀ ਨਹੀਂ। ਮੈਂ ਕਹਿੰਦਾ ਚਮਰੱਠਾ ਗਾਂਠ ਨਾ ਜਾਣੂ, ਚਮਰੱਟਾ ਮੈਂ ਚਮਾਰ ਹੈ, ਮੈਂ ਗੰਢ ਤੇ ਨਹੀਂ ਜਾਣਦਾ ਨਹੀਂ। ਪਰੰਤੂ ਗੁਰੂ ਸਾਹਿਬ ਨੇ ਕੀ ਕੀਤਾ, ਉਹ ਜੋੜੇ ਨਹੀਂ ਸੀ ਗੰਢਦਾ। ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ,
ਲੋਕੀ ਕਹਿੰਦੇ ਜੋੜੇ ਗੰਢਦਾ, ਮਿੱਤਰੋ ਉਹ ਗੰਢਦਾ ਹੈ ਤਕਦੀਰਾਂ ਨੂੰ।
ਉਹ ਗੰਢਦਾ, ਹਾਂਜੀ, ਉਹ ਮਨੁੱਖ ਦੀਆਂ ਤਕਦੀਰਾਂ ਨੂੰ, ਲੋਕਾਂ ਨੂੰ ਗਿਆਨ ਦੇ ਕੇ, ਗਿਆਨ ਉਪਦੇਸ਼ ਦੇ ਕੇ ਲੋਕਾਂ ਦੇ ਭਾਗ ਜਗਾਉਂਦੇ ਸੀ ਸਤਿਗੁਰੂ ਮੇਰੇ।
ਸੋ ਦੋਸਤੋ, guru ravidas ji ਦਾ ਜਨਮ ਦਿਹਾੜਾ ਆਉਣ ਵਾਲਾ ਹੈ। ਸੋ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ, ਯਾਨੀ ਕਿ Dial-e-Punjab ਵੱਲੋਂ ਲੱਖ ਲੱਖ ਵਧਾਈਆਂ। ਸੋ guru ravidas ji ਦਾ ਇੱਕੋ ਇੱਕ ਸੁਨੇਹਾ ਸੀ, ਇਨਸਾਨੀਅਤ, ਯਾਨੀ ਕਿ ਇਨਸਾਨੀਅਤ ਨਾਲ ਪਿਆਰ ਕਰੋ, ਉਸ ਤੋਂ ਹੋਰ ਕੋਈ ਵੱਡਾ ਧਰਮ ਹੀ ਹੈ ਨਹੀਂ। ਸੋ Dial-e-Punjab ਦਾ ਇਹ ਪਹਿਲਾ ਪੋਡਕਾਸਟ ਹੈ। ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ। ਇਸ ਵੀਡੀਓ ਨੂੰ ਵੱਧ ਚੜ੍ਹ ਕੇ ਸ਼ੇਅਰ ਜ਼ਰੂਰ ਕਰਿਓ। ਸੋ Dial-e-Punjab ਨਾਲ ਜ਼ਰੂਰ ਜੁੜਿਓ। ਸੋ ਮਿਲਾਂਗੇ ਹੁਣ ਆਪਾਂ ਆਪਣੇ ਅਗਲੇ ਪੋਡਕਾਸਟ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ guru ravidas ji ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਜੀ।
ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।